ਅ, ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ traffic ਤੀਹਵਾਂ traffic ਜਿਹੜਾ ਸਪਤਾਹ ਮਨਾਇਆ ਜਾ ਰਿਹਾ ਹੈ ਤੇ ਲੋਕਾਂ ਨੂੰ ਅ, ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਕਦੇ ਨਾ ਪਹੁੰਚਣ ਨਾਲੋਂ ਦੇਰ ਸਹੀ, ਤੇ ਲੋਕਾਂ ਨੂੰ traffic ਜਿਹੜਾ ਯਾਤਾਯਾਤ ਨਿਯਮਾਂ ਦੀ ਪਾਲਣਾ ਬਾਰੇ ਰੋਕ ਰੋਕ ਕੇ ਸ- ਸਮਝਾਇਆ ਜਾ ਰਿਹਾ, ਦੱਸਿਆ ਜਾ ਰਿਹਾ ਹੈ। ਤੇ ਆਓ ਗੱਲਬਾਤ ਕਰਦੇ ਹਾਂ ਡੀਐਸਪੀ ਸ਼੍ਰੀ ਰੋਸ਼ਨ ਲਾਲ ਜੀ ਨਾਲ ਤੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਜ- ਟ੍ਰੈਫਿਕ ਅ, ਪੁਲਿਸ ਵੱਲੋਂ ਅ, ਲੋਕਾਂ ਨੂੰ ਜਿਹੜਾ ਅ, ਕਿਹੋ ਜਿਹਾ ਅਵੇਅਰਨੈਸ ਜਿਹੜਾ ਉਪਰਾਲਾ ਅ, ਚਲਾਇਆ ਜਾ ਰਿਹਾ ਹੈ। ਹਾਂਜੀ ਡੀਐਸਪੀ ਸਾਹਿਬ, ਤੁਹਾਡਾ ਅਸੀਂ punjab ਉੱਨੀ ਉੱਤੇ ਸਵਾਗਤ ਕਰਦੇ ਹਾਂ।
Thank you.
A, sir, ਜਿਹੜਾ traffic ਜਿਹੜਾ ਤੀਹਵਾਂ traffic ਸਪਤਾਹ ਜਿਹੜਾ ਚਲਾਇਆ ਜਾ ਰਿਹਾ ਹੈ, ਇਹਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ?
ਇਹ ਦੇਖੋ ਜੀ, ਸਾਰੇ ਹਿੰਦੁਸਤਾਨ ਦੇ ਵਿੱਚ ਚਾਰ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਜਿਹੜਾ ਇਹ ਰੋਡ ਸੇਫਟੀ ਵੀਕ ਮਨਾਇਆ ਜਾ ਰਿਹਾ। ਉਸੇ ਦੀ ਕੜੀ ਵਿੱਚ ਅਸੀਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਇਹ ਵੀਕ ਜਿਹੜਾ ਸਾਰੀਆਂ ਸਬ ਡਿਵੀਜ਼ਨਾਂ ਦੇ ਵਿੱਚ ਮਨਾ ਰਹੇ ਹਾਂ। ਸਾਡਾ ਇਹ ਵੀਕ ਮਨਾਉਣ ਦਾ ਮੇਨ ਮੰਤਵ ਇਹੀ ਹੈ ਕਿ ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਰੋਡ ਦੀ ਸੇਫਟੀ ਬਾਰੇ, ਵੀ ਰੋਡ ਤੇ ਚੱਲਣ ਵਾਸਤੇ ਹਰ ਬੰਦੇ ਨੂੰ ਜਿਹੜਾ ਉਹਦੀਆਂ ਕੀ ਡਿਊਟੀਆਂ ਬਣਦੀਆਂ, ਉਹਨੂੰ ਕੀ ਕਰਨਾ ਚਾਹੀਦਾ, ਤਾਂ ਕਿ ਅਸੀਂ ਵੱਧ ਤੋਂ ਵੱਧ ਜਿਹੜੇ ਹਾਦਸਿਆਂ ਤੋਂ ਬਚ ਸਕੀਏ।
ਅ, ਜੇਕਰ ਗੱਲ ਕਰੀਏ ਨਾਬਾਲਗਾਂ ਦੀ ਤੇ ਉਹ ਜਿਹੜਾ ਟੂ ਵੀਲਰ ਦੇ ਉੱਤੇ ਆਮ ਅਕਸਰ ਦਿਖਾਈ ਦਿੰਦੇ ਆ ਚੱਲਦੇ, ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਸਾਨੂੰ ਸਾਰਿਆਂ ਨੂੰ ਇਹ ਚਾਹੀਦਾ ਵੀ ਅਸੀਂ ਜਿਹੜੇ ਛੋਟੇ ਬੱਚੇ ਆ, ਘੱਟ ਉਮਰ ਦੇ ਬੱਚੇ ਆ, ਉਹਨਾਂ ਨੂੰ ਵਹੀਕਲ ਨਾ ਦਈਏ, ਕਿਉਂਕਿ ਉਹਨਾਂ ਨੂੰ ਰੋਡ ਦੇ ਉੱਤੇ ਚੱਲਣ ਵਾਸਤੇ ਜਿਹੜਾ ਰੂਲ ਰੂਲ ਐਂਡ ਰੈਗੂਲੇਸ਼ਨ ਬਾਰੇ ਬਿਲਕੁਲ ਪਤਾ ਨਹੀਂ ਹੁੰਦਾ। ਉਹ ਗਲਤੀਆਂ ਕਰਦੇ ਆ, ਜਿਹਦੇ ਨਾਲ ਹਾਦਸੇ ਬਹੁਤ ਜ਼ਿਆਦਾ ਹੁੰਦੇ ਆ। ਉਹ ਸਾਰੇ ਮਾਪੇ ਨੂੰ ਔਰ ਪੇਰੈਂਟਸ ਨੂੰ ਚਾਹੀਦਾ ਕਿ ਬੱਚਿਆਂ ਨੂੰ, ਜਿਹੜੇ ਛੋਟੇ ਬੱਚਿਆਂ ਨੂੰ ਟੂ ਵੀਲਰ ਬਿਲਕੁਲ ਨਾ ਚਲਾਉਣ ਦੇਣ।
ਅ, ਗੱਲ ਸਕੂਲਾਂ ਜਾਂ ਕਾਲਜਾਂ ਦੀ ਕਰੀਏ ਤਾਂ traffic ਜਿਹੜਾ ਟ੍ਰੈਫਿਕ ਪੁਲਿਸ ਵੱਲੋਂ ਅ, ਕਿ ਜਾਗਰੂਕਤਾ ਸੈਮੀਨਾਰ ਕਾਲਜਾਂ ਸਕੂਲਾਂ ਦੇ ਵਿੱਚ ਕ- ਲਗਾਏ ਜਾ ਰਹੇ ਆ, ਇਹਦੇ ਬਾਰੇ ਕੀ ਕਹਿਣਾ?
ਬਿਲਕੁਲ ਜੀ, ਅਸੀਂ ਇਸੇ ਵੀਕ ਦੌਰਾਨ ਨਹੀਂ ਇਕੱਲਾ, ਬਿਲਕੁਲ ਅਸੀਂ ਸਾਰੇ ਸਾਲ ਦੇ ਵਿੱਚ ਵੀ ਇਹ ਸਾਰੇ ਸਕੂਲਾਂ ਕਾਲਜਾਂ ਦੇ ਵਿੱਚ traffic ਜਾਗਰੂਕਤਾ ਜਿਹੜੇ ਕੈਂਪ ਹੈ, ਸੈਮੀਨਾਰ ਹੈ, ਇਹ ਲਗਾ ਕੇ ਬੱਚਿਆਂ ਨੂੰ, ਪੇਰੈਂਟਸ ਨੂੰ, ਆਪ public ਨੂੰ ਜਾਗਰੂਕ ਕਰਦੇ ਰਹਿੰਦੇ ਆ, ਤਾਂ ਕਿ ਜਿਹੜੇ ਇਹ ਹਾਦਸੇ ਘੱਟ ਹੋਣ। ਉਹਨਾਂ ਨੂੰ traffic ਨਿਯਮਾਂ ਬਾਰੇ ਜਾਣਕਾਰੀ ਹਮੇਸ਼ਾ ਅਸੀਂ ਦਿੰਦੇ ਰਹਿੰਦੇ ਹਾਂ ਜੀ।
ਅ, ਅਖੀਰ ਦੇ ਵਿੱਚ ਤੁਸੀਂ ਲੋਕਾਂ ਨੂੰ ਅਵੇਅਰਨੈਸ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰੇ public ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਦੋਂ ਤੱਕ ਹਰ ਇੰਡੀਵਿਜੂਅਲ ਇੰਡੀਵਿਜੂਅਲ ਤੌਰ ਤੇ ਇਹ ਗੱਲ ਨਹੀਂ ਸਮਝਦਾ ਕਿ ਸਾਡੀ ਕੀ ਡਿਊਟੀ ਬਣਦੀ ਹੈ ਰੋਡ ਤੇ ਚੱਲਣ ਦੀ, ਤੇ ਘੱਟੋ ਘੱਟ ਜੇ ਉਹ ਬੰਦੇ ਨੂੰ ਇਹ ਪਤਾ ਹੋਵੇ ਕਿ ਮੇਰੀਆਂ ਰੋਡ ਦੇ ਉੱਤੇ ਕੀ ਡਿਊਟੀਆਂ ਬਣਦੀਆਂ, ਜਿੰਨਾ ਚਿਰ ਉਹ ਨਹੀਂ ਸਮਝਦਾ ਓਨਾ ਚਿਰ ਸਾਰਾ traffic ਦੇ ਵਿੱਚ ਕੋਈ ਸੁਧਾਰ ਨਹੀਂ ਹੋ ਸਕਦਾ। ਹਰ ਬੰਦੇ ਨੂੰ ਇਹ ਚਾਹੀਦਾ ਕਿ ਮੈਂ ਮੇਰੀ ਕੀ ਡਿਊਟੀ ਬਣਦੀ ਹੈ ਰੋਡ ਦੇ ਉੱਤੇ, ਉਹਨੂੰ ਸਮਝੇ ਔਰ ਰੂਲਸ ਜੋ ਰੂਲ ਐਂਡ ਰੈਗੂਲੇਸ਼ਨ ਹੈਗੇ ਉਹਨਾਂ ਨੂੰ ਫੋਲੋ ਕਰੇ ਜੀ।
traffic ਜਿਹੜੇ ਯਾਤਾਯਾਤ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਤੇ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਲੋਕਾਂ ਦੇ ਵੱਧ ਤੋਂ ਵੱਧ ਅਵੇਅਰਨੈਸ ਕਰ ਰਹੇ ਹਾਂ ਸਕੂਲਾਂ, ਕਾਲਜਾਂ, ਬੱਚਿਆਂ ਨੂੰ, ਠੀਕ ਹੈ, ਜਾ ਜਾ ਕੇ ਸੈਮੀਨਾਰ ਲਾ ਕੇ।
ਜੀ।
ਇਹ ਅਸੀਂ ਸਪੈਸ਼ਲੀ ਚਾਰ ਤੋਂ ਦਸ ਫਰਵਰੀ ਤੱਕ ਇਹ ਮੁਹਿੰਮ traffic ਦੇ ਨਿਯਮਾਂ ਪਾਲਣਾ ਸੰਬੰਧੀ ਹੀ ਲਾਈ ਗਈ ਹੈ, ਤਾਂ ਕਿ ਲੋਕ ਵੱਧ ਤੋਂ ਵੱਧ ਇਹਦੇ ਬਾਰੇ ਅਵੇਅਰਨੈਸ ਹੋ ਸਕਣ ਅਤੇ ਇਹਦੇ ਰੈਗੂਲੇਸ਼ਨ ਜੋ ਵੀ ਹੈਗੇ traffic ਦੇ, ਉਹ ਪਾਲਣਾ ਕਰਕੇ ਜਾਣੀ ਕਿ ਹਾਦਸਿਆਂ ਦੇ ਘੱਟ ਘੱਟ ਹੋਣ ਦੇ ਹੋਣ ਦੇ ਜ਼ਰੂਰੀ ਹੈ। ਇਹ ਸਾਡਾ ਆਮ public ਨੂੰ ਮੈਸੇਜ ਹੈ ਵੀ ਵੱਧ ਤੋਂ ਵੱਧ ਰੋਡ ਤੇ ਆਪਣੇ ਰੂਲ ਰੈਗੂਲੇਸ਼ਨ ਲੈ ਕੇ ਜਾਂ ਆਪਣੇ ਬਾਲਗ ਜੋ ਬੱਚੇ ਹੈ ਉਹਨਾਂ ਨੂੰ ਵੀ ਵਹੀਕਲ ਘੱਟ ਚਲਾਉਣ ਦੇਣਾ, ਤਾਂ ਕਿ ਅਸੀਂ ਮੈਸੇਜ ਦੇ ਸਕੀਏ ਲੋਕਾਂ ਨੂੰ ਵੀ ਇਹ ਵਧੀਆ ਅਸੀਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਾ ਸਕੀਏ।
ਸਾਡੇ ਨਾਲ ਹੁਣ ਜੁੜੇ ਨੇ ਪਵਨ ਸ਼ਰਮਾ ਜੀ ਤੇ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਜਿਹੜਾ ਤੀਹਵਾਂ ਟ੍ਰੈਫਿਕ ਜਿਹੜਾ ਹਫਤਾ ਮਨਾਇਆ ਜਾ ਰਿਹਾ ਹੈ ਤੇ ਇਹਦੇ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਸ਼ਰਮਾ ਜੀ, ਤੁਹਾਡਾ ਅਸੀਂ ਸਵਾਗਤ ਕਰਦੇ ਹਾਂ।
ਧੰਨਵਾਦ ਜੀ। ਅੱਜ ਜਿਹੜਾ ਅਸੀਂ ਟ੍ਰੈਫਿਕ ਹਫਤਾ ਮਨਾ ਰਹੇ ਹਾਂ, ਇਹ ਚਾਰ ਤਰੀਕ ਤੋਂ ਲੈ ਕੇ ਦਸ ਤਰੀਕ ਤੱਕ ਮਨਾਵਾਂਗੇ ਤੇ ਇਹ ਵੱਖ-ਵੱਖ ਡਿਵੀਜ਼ਨਾਂ ਦੇ ਵਿੱਚ ਸਾਰੇ ਹੀ ਇੰਚਾਰਜ ਟ੍ਰੈਫਿਕ ਹਫਤਾ ਮਨਾ ਰਹੇ ਨੇਗੇ, ਜਿਸ ਦੇ ਵਿੱਚ ਅਸੀਂ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਟ੍ਰੈਫਿਕ ਦੇ ਨਿਯਮਾਂ ਸੰਬੰਧੀ ਜਾਣੂ ਕਰਾਵਾਂਗੇ ਅਤੇ ਲੋਕਾਂ ਨੂੰ ਬੇਨਤੀ ਕਰਦੇ ਆਂਗੇ ਵੀ ਜਿੰਨਾ ਤੱਕ ਤੁਸੀਂ ਟ੍ਰੈਫਿਕ ਸਮੱਸਿਆ ਦੇ ਸੰਬੰਧ ਵਿੱਚ ਆਪਦਾ ਮਨ ਨਹੀਂ ਸਹੀ ਕਰਦੇ, ਓਨਾ ਤੱਕ ਪੁਲਿਸ ਕੁਛ ਨਹੀਂ ਕਰ ਸਕਦੀ। ਅਸੀਂ public ਨੂੰ ਅਪੀਲ ਕਰਦੇ ਹਾਂ ਵੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਤੁ ਤੁਹਾਡੇ ਤੋਂ ਸ਼ੁਰੂ ਹੋ ਕੇ ਤੁਸੀਂ ਸ਼ੁਰੂ ਕਰੋ। ਜਦੋਂ ਵੀ ਗੱਡੀ ਚੱਕਦੇ ਹੋ, ਕਾਗਜ਼ ਚੈੱਕ ਕਰੋ। ਜੇ ਬਾਜ਼ਾਰ ਦੇ ਵਿੱਚ ਜਾਂਦੇ ਆ, ਜਿਹੜੀ ਗੱਡੀ ਦੀ ਪਾਰਕਿੰਗ ਜਗ੍ਹਾ ਚੈੱਕ ਕਰੋ ਵੀ ਕਿੱਥੇ ਖੜ੍ਹੀ ਕਰਨੀ ਆ, ਤਾਂ ਕਿ ਆਮ public ਨੂੰ ਟ੍ਰੈਫਿਕ ਦੇ ਵਿੱਚ ਕੋਈ ਸਮੱਸਿਆ ਨਾ ਆਵੇ।
ਜੇਕਰ ਗੱਲ ਕਰੀਏ ਤਾਂ ਜਿਹੜੇ ਪੈਦਲ ਰਾਹਗੀਰ ਨੇ ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਜਿਹੜੇ ਪੈਦਲ ਰਾਹਗੀਰ ਨੇ, ਪੈਦਲ ਚੱਲਦੇ ਨੇ ਲੋਕ, ਜੇ ਜਿਹੜੇ ਵਹੀਕਲਾਂ 'ਤੇ ਲੋਕ ਨੇ, ਮੋਟਰਸਾਈਕਲ 'ਤੇ ਜਾਂ ਕਾਰ 'ਤੇ ਜਾਂ ਟਰੈਕਟਰ 'ਤੇ ਜਾਂ ਟਰਾਲੀਆਂ, ਆਪਣੇ ਟਰੈਕਟਰ ਟਰਾਲੀਆਂ ਲੈ ਕੇ ਜਾਂਦੇ ਨੇ ਜਾਂ ਓਵਰਲੋਡ ਟਰੱਕ ਲੈ ਕੇ ਜਾਂਦੇ ਨੇ, ਤਾਂ ਉਹਨਾਂ ਨੂੰ ਜਿਹੜੇ ਪੈਦਲ ਲੋਕ ਜਾਂਦੇ ਨੇ, ਪਹਿਲਾਂ ਉਹਨਾਂ ਨੂੰ ਰਸਤਾ ਦਿੱਤਾ ਜਾਵੇ, ਉਹਨਾਂ ਦਾ ਬਚਾਅ ਕਰਿਆ ਜਾਵੇ ਤਾਂ ਕਿ ਐਕਸੀਡੈਂਟ ਨਾ ਹੋ ਸਕਣ, ਐਕਸੀਡੈਂਟ ਦੀ ਬਚਤ ਹੋ ਸਕੇ, ਕੀਮਤੀ ਜਾਨਾਂ ਬਚ ਸਕਣ।
ਬਾਈ ਜੀ, ਇੱਕ ਡਰਾਈਵਰ punjab ਸਰਕਾਰ ਵੱਲੋਂ ਜਿਹੜਾ ਟ੍ਰੈਫਿਕ ਜਿਹੜਾ ਸੁਰੱਖਿਆ ਨਿਯਮ ਅਪਣਾਇਆ ਸਮਾਗਮ ਕਰਵਾਇਆ ਜਾ ਰਿਹਾ ਤੇ ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਰ, ਇਹ ਬਹੁਤ ਜ਼ਰੂਰੀ ਹੈ। ਨਿੱਤ ਐਕਸੀਡੈਂਟ ਵੱਧ ਰਹੇ ਨੇ, ਟ੍ਰੈਫਿਕ ਵੱਧ ਰਹੀ ਹੈ, ਰੋਡਸ ਘੱਟ ਰਹੀਆਂ ਨੇ ਅਤੇ ਕਾਰਸ ਨਿੱਤ ਨਿੱਤ ਵੱਧ ਰਹੀਆਂ ਨੇ। ਇਹਦੇ ਕਾਰਨ ਇਹ ਤਾਂ ਬਹੁਤ ਹੀ ਅਤੀ ਜ਼ਰੂਰੀ ਹੈ।
ਜੇਕਰ ਕਈ ਲੋਕ ਜਿਹੜਾ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਜਿਵੇਂ ਅੱਜ ਕੱਲ੍ਹ ਆਪਾਂ ਫੋਰਨ 'ਚ ਜਾਂਦੇ ਹਾਂ ਵੀ ਉੱਥੇ ਫਾਈਨ ਬਹੁਤ ਜ਼ਿਆਦਾ ਇੱਥੇ ਫਾਈਨ ਹੋਣਾ ਚਾਹੀਦਾ।
ਜੀ,
ਤੋ ਮੇਰੇ ਪਿਤਾ ਜੀ ਵੀ ਪੁਲਿਸ ਮਹਿਕਮੇ 'ਚ ਰਹੇ ਨੇ, ਬੜੇ ਹੀ ਪੋਲੀਟੀਕਲ ਤੌਰ 'ਤੇ ਇਹਨਾਂ ਨੂੰ ਤੰਗ ਕਰਦੇ, ਜੇ ਚਲਾਨ ਕੱਟਦੇ ਤਾਂ ਵੀ ਨਹੀਂ ਕੱਟ ਸਕਦੇ। ਹੁਣ ਜੋ ਕੋਈ ਮਿਨਿਸਟਰ ਜਾਂ ਕਿਸੇ ਦਾ ਲੜਕਾ ਆ ਗਿਆ ਜਾਂ ਕੋਈ ਰਿਸ਼ਤੇਦਾਰ ਆ ਗਿਆ, ਉਹਨੂੰ ਇਹ ਕਿਵੇਂ ਰੋਕ ਸਕਦੇ ਨੇ?
ਜੀ
ਇਹਨਾਂ ਕੋਲ ਅਥਾਰਟੀ ਵੀ ਨਹੀਂ ਹੈਗੀ। ਅਸਲ 'ਚ ਸੱਚਾਈ ਤਾਂ ਇਹ ਹੈ।
ਜੀ।
ਹੋ ਰਿਹਾ ਪੁਲਿਸ ਵਾਲਿਆਂ ਨਾਲ ਵੀ ਦੇਖਿਆ ਜਾਵੇ,
ਕਹਿਣ ਦਾ ਮਤਲਬ ਆ ਜਿਹੜਾ ਪੁਲਿਸ ਨੂੰ free hand ਕੀਤਾ ਜਾਣਾ ਚਾਹੀਦਾ, ਹੈਲਮਟ ਨਹੀਂ ਲੈਤਾ ਹੋਇਆ
ਉਹ ਤਾਂ ਜ਼ਰੂਰੀ ਹੈ ਜੀ। ਹੁਣ ਦੇਖੋ ਤੁਸੀਂ।
ਆ ਵੈਸੇ ਤਾਂ ਸੋਰੀ ਲੈਣਾ ਚਾਹੀਦਾ ਇਹ ਇਹ ਜੋ ਵੀ ਇਹਨਾਂ ਨੇ ਇਹ ਉਪਰਾਲਾ ਕੀਤਾ, ਬਹੁਤ ਵਧੀਆ ਕਰਿਆ।
ਜੀ।
ਚਾਰ ਤੋਂ ਦਸ ਹੈ ਜਿਹੜਾ ਇਹਨਾਂ ਦਾ, ਮੈਂ ਇਹਨਾਂ ਦੀ ਬਹੁਤ ਸ਼ਲਾਘਾ ਕਰਦਾ।
ਹੂੰ
ਬਾਕੀ ਇਹ ਜਿਹੜਾ ਕਿ ਇਹਨਾਂ ਨੇ ਪ੍ਰੋਗਰਾਮ ਰਚਿਆ, ਬਹੁਤ ਹੀ ਵੱਡਾ।
ਤੁਹਾਨੂੰ ਤੁਹਾਨੂੰ ਪਤਾ ਵੀ traffic ਜਿਹੜਾ ਸੁਰੱਖਿਆ ਸਪਤਾਹ ਚੱਲ ਰਿਹਾ ਹੈ ਤੇ ਤੁਸੀਂ ਕਾਨੂੰਨ ਦੀ ਪਾਲਣਾ ਨਹੀਂ ਕਰ ਰਹੇ, ਤੇ ਤੁਹਾਨੂੰ ਲੱਗਦਾ ਵੀ ਫਿਊਚਰ ਦੇ ਵਿੱਚ ਤੁਹਾਨੂੰ ਪਾਲਣਾ ਕਰਨੀ ਚਾਹੀਦੀ ਹੈ?
ਕਰਨੀ ਚਾਹੀਦੀ ਹੈ ਜੀ, ਪਾਲਣਾ ਕਰਨੀ ਚਾਹੀਦੀ ਹੈ ਜੀ।
ਅੱਗੇ ਤੋਂ ਤੁਸੀਂ ਹੈਲਮਟ ਲੈ ਕੇ, ਕਾਗਜ਼ ਪੱਤਰ ਨਾਲ ਲੈ ਕੇ ਚੱਲੋ।
ਜ਼ਰੂਰ ਜੀ, ਇਹ ਵੀ ਪੂਰੇ ਡਾਕੂਮੈਂਟ ਵੀ ਪੂਰੀ ਫੈਸਿਲਿਟੀ ਲੈ ਕੇ ਚੱਲਣਾ ਚਾਹੀਦਾ ਵੈਸੇ ਤਾਂ ਜੀ। ਸੌਰੀ, ਤੇ ਇਹ ਬਹੁਤ ਹੀ ਵਧੀਆ ਕੀਤਾ ਜੀ ਇਹਨਾਂ ਨੇ ਵੀ ਸਾਰੇ ਡਾਕੂਮੈਂਟ ਪੂਰੇ ਹੋਣੇ ਚਾਹੀਦੇ ਨੇ।